ਅੱਜ ਨਾ ਬੱਚੇ ਨੂੰ ਮਿੱਟੀ 'ਚ ਖੇਡਦੇ ਨੂੰ ਦੇਖ ਕੇ ਇੱਕ ਯਾਦ ਆ ਗਈ ਬਚਪਨ ਦੀ, ਵੀ ਬਚਪਨ ਸਭ ਤੋਂ ਮਿੱਠੀ ਯਾਦ ਆ ਜ਼ਿੰਦਗੀ ਦੀ। ਜਵਾਨੀ ਆਉਂਦੀ ਆ, ਜਵਾਨੀ ਕੁਝ ਪਲ ਦਾ ਅਹਿਸਾਸ ਹੁੰਦਾ। ਦੋਸਤੀ, ਧੋਖਾ ਅਤੇ ਵਿਸ਼ਵਾਸ ਅੱਜ ਕੱਲ੍ਹ ਕਿਸੇ 'ਤੇ ਕਰਨ ਵਾਲਾ ਹੈ ਨਹੀਂ ਗਾ। ਯਾਦ ਇੱਕ ਤੜਫ ਆ ਜੋ ਮੁੱਕਦੀ ਨਹੀਂ ਕਦੇ, ਅਤੇ ਦੁਨੀਆ ਸਿਰਫ ਪੈਸੇ ਨਾਲ ਚੱਲਦੀ ਆ। ਅਤੇ ਫਿਰ ਜਿਹੜੀ ਮੌਤ ਆ, ਮੌਤ ਜ਼ਿੰਦਗੀ ਦਾ ਅੰਤ ਹੈ, ਇਹ ਵੀ ਸੱਚਾਈ ਆ। ਮਿੱਟੀ ਬਾਰੇ ਤਾਂ ਕਬੀਰ ਜੀ ਨੇ ਵੀ ਲਿਖਿਆ, ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਇਹ ਮੇਰੀ, ਚਾਰ ਦਿਨਾਂ ਦਾ ਮੇਲਾ ਦੁਨੀਆ, ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਜਾਣਾ ਢੇਰੀ, ਫਿਰ ਮਿੱਟੀ ਦੀ ਬਣ ਜਾਣਾ ਢੇਰੀ।